ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਨ ਲੱਗੇ ਹਾਂ ਕਣਕ ਦੇ ਵਿੱਚ ਯੂਰੀਆ ਕਿੰਨੀ ਪਾਉਣੀ ਚਾਹੀਦੀ ਆ ਤੇ ਬਾਕੀ ਅਖੀਰਲੀ ਡੋਜ਼ ਕਿੰਨੇ ਦਿਨਾਂ ਤੇ ਪੂਰੀ ਕਰਨੀ ਚਾਹੀਦੀ ਹੈ, ਤਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel jass farmer ਤੇ ਸਵਾਗਤ ਕੀਤਾ ਜਾਂਦਾ ਹੈ। ਜਿਹੜੇ ਨਵੇਂ ਕਿਸਾਨ ਵੀਰਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ, ਬੈਲ ਵਾਲਾ ਬਟਨ ਨਪਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਵੀਡੀਓ ਦੀ ਸਹੀ ਸਮੇਂ ਸਿਰ ਜਾਣਕਾਰੀ ਮਿਲ ਸਕੇ। ਤਾਂ ਬਾਈ ਜੀ, ਜਿਵੇਂ ਹੁਣ ਲਗਭਗ ਆਪਣੇ ਖੇਤਾਂ ਦੇ ਮਤਲਬ ਵੀ ਕਣਕ ਬੀਜਿਆਂ ਨੂੰ ਕਈ ਜ਼ਿਮੀਂਦਾਰ ਜਿਹੜੇ ਅਗੇਤੀ ਕਣਕ ਬਿਜਾਈ ਕੀਤੀ ਸੀ ਅਕਤੂਬਰ ਦੇ ਅਖੀਰਲੇ ਹਫ਼ਤੇ ਵਿੱਚ, ਉਹ ਕਣਕਾਂ ਲਗਭਗ ਹੁਣ ਦੋ ਦੋ ਗੱਟੇ ਯੂਰੀਆ ਪਾ ਚੁੱਕੇ ਆ। ਤੇ ਹੁਣ ਉਹ ਜ਼ਿਮੀਂਦਾਰ ਕਨਫਿਊਜ਼ ਨੇ ਵੀ ਲਾਸਟ ਯੂਰੀਆ ਕਦੋਂ ਪੂਰੀ ਕੀਤੀ ਜਾਵੇ। ਤਾਂ ਕਿ ਯੂਰੀਆ ਇੱਕ ਕਿਸਾਨਾਂ ਲਈ ਬਹੁਤ ਵੱਡਾ ਮੁੱਦਾ ਹੈ। ਜੇ ਮੰਨ ਲਓ ਆਪਾਂ ਲੇਟ ਯੂਰੀਆ ਪੂਰੀ ਕਰਦੇ ਹਾਂ ਤਾਂ ਵੀ ਆਪਣਾ ਝਾੜ 'ਤੇ ਫਰਕ ਪੈਂਦਾ, ਜੇ ਅਗੇਤੀ ਪੂਰੀ ਕਰ ਦਿੰਦੇ ਹਾਂ ਤੇ ਤਾਂ ਵੀ ਝਾੜ 'ਤੇ ਫਰਕ ਪੈਂਦਾ। ਹੁਣ ਪਹਿਲਾਂ ਗੱਲ ਕਰੀਏ ਕਿ ਕਣਕ ਨੂੰ ਯੂਰੀਆ ਦੀ ਡੋਜ਼ ਦਿੱਤੀ ਕਿੰਨੀ ਜਾਵੇ, ਤਾਂ ਕਿਸਾਨ ਭਰਾਵੋ, ਕਣਕ ਦੇ ਵਿੱਚ ਜਿਹੜੀ ਯੂਰੀਆ ਪਾਉਣੀ ਆਪਾਂ, ਜੋ ਕਿ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀ ਗਈ ਹੈ, ਵੈਸੇ ਤਾਂ ਆਪਣੇ ਖੇਤਾਂ ਦੇ ਅਕੋਰਡਿੰਗ ਕਈ ਖੇਤਾਂ ਦੇ ਵਿੱਚ ਤਿੰਨ ਤਿੰਨ ਗੱਟੇ, ਚਾਰ ਚਾਰ ਗੱਟੇ ਚੱਲਦੇ ਆ, ਕਈ ਢਾਈ ਖੇਤ ਢਾਈ ਗੱਟਿਆਂ ਨਾਲ ਵੀ ਕਣਕ ਵਧੀਆ ਹੋ ਜਾਂਦੀ ਹੈ। ਇਹ ਯੂਰੀਆ ਦੀ ਡੋਜ਼ ਜਿਹੜੀ ਘੱਟ ਵੱਧ ਕਰਨਾ ਜ਼ਿਮੀਂਦਾਰ ਦੇ ਹੱਥ ਆ, ਇਹਦੇ ਵਿੱਚ ਕੋਈ ਚੱਕਰ ਨਹੀਂ। ਹੁਣ ਕਈ ਜ਼ਿਮੀਂਦਾਰ ਪੰਜ ਪੰਜ ਗੱਟੇ, ਚਾਰ ਚਾਰ ਵੀ ਪਾ ਦੇਣਗੇ, ਕਈ ਤਿੰਨ ਢਾਈ ਵਾਲੇ ਵੀ ਹੈ, ਕਿਉਂਕਿ ਹਰ ਇੱਕ ਜ਼ਿਮੀਂਦਾਰ ਦਾ ਅਲੱਗ-ਅਲੱਗ ਸਿਸਟਮ ਹੈ। ਤਾਂ ਹੁਣ ਜੇ ਸਹੀ ਖਾਦ ਦੀ ਗੱਲ ਕਰੀਏ ਤਾਂ ਆਪਾਂ ਕਣਕ ਦੇ ਵਿੱਚ ਜਿਹੜੀ ਅਗੇਤੀ ਬੀਜੀ ਕਣਕ ਹੈ ਉਹਦੇ ਵਿੱਚ ਤਿੰਨ ਤੋਂ ਸਾਢੇ ਤਿੰਨ ਗੱਟਿਆਂ ਦੇ ਵਿੱਚ ਵਿੱਚ ਡੋਜ਼ ਦੇਣੀ ਆਪਾਂ ਯੂਰੀਆ ਦੀ। ਤੇ ਜਿਵੇਂ ਕਿ ਪਹਿਲੀ ਡੋਜ਼ ਜ਼ਿਮੀਂਦਾਰ ਜ਼ਿਆਦਾਤਰ ਪਹਿਲੇ ਪਾਣੀ ਲਾਉਣ ਤੋਂ ਪਹਿਲਾਂ ਦੇ ਦਿੰਦੇ ਆ, ਦੂਜਾ ਪਾਣੀ ਸੁੱਕਣ ਤੋਂ ਬਾਅਦ, ਤੀਜੀ ਡੋਜ਼ ਦੂਜਾ ਪਾਣੀ ਲਾਉਣ ਟਾਈਮ। ਤਾਂ ਹੁਣ ਕਈ ਖੇਤਾਂ ਦੇ ਵਿੱਚ ਮੰਨ ਲਓ ਪਾਣੀ ਲੇਟ ਲੱਗਿਆ, ਜਿਵੇਂ ਹੁਣ ਜ਼ਿਮੀਂਦਾਰ ਨੇ ਪੈਂਤੀ ਚਾਲੀ ਦਿਨਾਂ 'ਤੇ ਪਾਣੀ ਲਾਇਆ ਖੇਤ ਨੂੰ, ਤਾਂ ਉਸ ਤੋਂ ਬਾਅਦ ਕੀ ਹੋਣਾ, ਪੈਂਤੀ ਚਾਲੀ ਦਿਨਾਂ 'ਤੇ ਪਾਣੀ ਲਾ ਤਾ ਖੇਤ ਨੂੰ, ਤਾਂ ਮੁੜ ਕੇ ਪਹਿਲੀ ਯੂਰੀਆ ਉਦੋਂ ਹੀ ਪਾਉਣਾ ਸਟਾਰਟ ਕਰਦਾ ਜ਼ਿਮੀਂਦਾਰ ਜਦੋਂ ਪਹਿਲਾਂ ਪਾਣੀ ਲਾਉਂਦਾ। ਉਸ ਤੋਂ ਪਹਿਲਾਂ ਕੋਈ ਨਹੀਂ, ਪਾਣੀ ਤੋਂ ਪਹਿਲਾਂ ਖੇਤ ਦੇ ਵਿੱਚ ਯੂਰੀਆ ਪਾਉਂਦੇ ਜ਼ਿਮੀਂਦਾਰ। ਤਾਂ ਉਸ ਤੋਂ ਬਾਅਦ ਕੀ ਹੁੰਦਾ, ਜਿਵੇਂ ਹੀ ਸੈਕਿੰਡ ਡੋਜ਼ ਪਾਉਂਦੇ ਆ ਤਾਂ ਚਾਲੀ ਪੰਜਾਹ ਪਚਵੰਜਾ ਦਿਨਾਂ ਦੀ ਹੋ ਜਾਂਦੀ ਕਣਕ, ਤਾਂ ਦੂਸਰਾ ਪਾਣੀ ਜਾ ਵੜਦਾ ਲੇਟ, ਤਾਂ ਜ਼ਿਮੀਂਦਾਰ ਉੱਥੇ ਹੁੰਦਾ ਕਨਫਿਊਜ਼ ਵੀ ਹੁਣ ਪਾਣੀ ਕਦੋਂ, ਵੀ ਯੂਰੀਆ ਕਦੋਂ ਪੂਰੀ ਕਰੀਏ। ਤਾਂ ਹੁਣ ਮੇਨ ਗੱਲ ਕੀ ਹੈ, ਜਿਹੜੀ ਪਹਿਲੀ ਯੂਰੀਆ ਦੀ ਡੋਜ਼ ਡੋਜ਼ ਹੈ ਉਹ ਆਪਾਂ ਵੀਹ ਤੋਂ ਬਾਈ ਦਿਨਾਂ ਦੇ ਵਿੱਚ ਵਿੱਚ ਦੇਣੀ ਹੁੰਦੀ ਹੈ, ਚਾਹੇ ਤੁਸੀਂ ਪਾਣੀ ਲਾਓ ਚਾਹੇ ਨਾ ਲਾਓ, ਕਿਉਂਕਿ ਹਲਕੀ ਤਰੇਲ ਪੈਂਦੀ ਹੈ, ਸ਼ਾਮ ਦੇ ਟਾਈਮ ਪਾ ਦਿਓ, ਤਰੇਲ ਨਾਲ ਯੂਰੀਆ ਲੱਗ ਜੂਗੀ। ਉਸ ਤੋਂ ਜਦੋਂ ਬਾਅਦ ਜਦੋਂ ਤੁਸੀਂ ਪਾਣੀ ਲਾਉਂਗੇ ਤਾਂ ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਮਿਲਣਗੇ ਵੇਖਣ ਨੂੰ। ਤਾਂ ਸੈਕਿੰਡ ਡੋਜ਼ ਹੁੰਦੀ ਹੈ, ਮੰਨ ਲਓ ਵੀ ਪੱਚੀ ਤੋਂ ਤੀਹ ਦਿਨਾਂ ਤੇ ਪਹਿਲੀ ਡੋਜ਼ ਦੇ ਦਿਓ, ਸੈਕਿੰਡ ਡੋਜ਼ ਤੁਸੀਂ ਚਾਲੀ ਤੋਂ ਮੰਨ ਲਓ ਵੀ ਪੈਂਤੀ ਤੋਂ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਵਿੱਚ, ਮੰਨ ਲਓ ਸੈ ਜਦੋਂ ਦੂਜੇ ਪਹਿਲਾ ਪਾਣੀ ਲਾ ਤਾ ਉਹਦੇ ਸਹੀ ਅੱਠ ਜਾਂ ਦਸ ਦਿਨਾਂ ਬਾਅਦ ਤੁਸੀਂ ਯੂਰੀਆ ਪਾ ਸਕਦੇ ਹੋ, ਜਦੋਂ ਪੈਰ ਖੜਨ ਲੱਗ ਜਾਂਦਾ, ਕਿਉਂਕਿ ਵਾਹਣ ਦੇ ਵਿੱਚ ਗਿੱਲ ਵੀ ਜ਼ਿਆਦਾ, ਗਿੱਲ 'ਚ ਵੀ ਵੜਨਾ ਔਖਾ, ਅਤੇ ਜਦੋਂ ਮੰਨ ਲਓ ਵਿੱਚ ਪੈਰ ਖੜ੍ਹਾ ਹੋ ਗਿਆ ਤਾਂ ਤੁਸੀਂ ਸੈਕਿੰਡ ਡੋਜ਼ ਦੇ ਸਕਦੇ ਹੋ। ਤਾਂ ਜਿਹੜੀ ਲਾਸਟ ਡੋਜ਼ ਯੂਰੀਆ ਦੀ ਹੈ ਇਹ ਆਪਾਂ ਪੰਜਾਹ ਤੋਂ ਪਚਵੰਜਾ ਦਿਨਾਂ 'ਤੇ ਖਤਮ ਕਰਨੀ ਹੈ। ਤਾਂ ਹੁਣ ਕੀ ਪਚਵੰਜਾ ਪੰਜਾਹ ਦਿਨਾਂ 'ਤੇ ਖਤਮ ਕਰਨ ਦਾ ਕਾਰਨ ਕੀ ਹੁੰਦਾ, ਸਟੇ ਕਣਕ ਦੇ ਵਿੱਚ ਸਟੇਜਾਂ ਚੱਲਦੀਆਂ ਨੇ, ਜਿਵੇਂ ਵੀਹ ਬਾਈ ਵੀਹ ਤੋਂ ਪੱਚੀ ਦਿਨਾਂ ਦੀ ਸਟੇਜ 'ਤੇ ਕਰਾਊਨ ਰੂਟਸ ਵਾਲੀ ਆਉਂਦੀ ਹੈ ਸਟੇਜ, ਉਸ ਤੋਂ ਬਾਅਦ ਟਿਲਰਿੰਗ ਵਾਲੀ ਆ ਗਈ, ਮੰਨ ਲਓ ਕਣਕ ਫੁਟਾਰਾ ਕਰਦੀ ਹੈ। ਤਾਂ ਅਸਲ 'ਚ ਮੇਨ ਯੂਰੀਆ ਦੀ ਜ਼ਰੂਰਤ ਕਦੋਂ ਹੁੰਦੀ ਹੈ? ਜਦੋਂ ਕਣਕ ਫੁਟਾਰ ਕਰਦੀ ਹੈ, ਉਸ ਤੋਂ ਬਾਅਦ ਤਾਂ ਕੋਈ ਫਾਇਦਾ ਹੀ ਨਹੀਂ। ਜਿਵੇਂ ਕਿ ਹੁਣ ਝੋਨੇ ਦੇ ਵਿੱਚ ਵੀ ਇਹੀ ਸਿਸਟਮ ਹੈ, ਝੋਨੇ ਵਿੱਚ ਪੈਂਤੀ ਚਾਲੀ ਦਿਨਾਂ 'ਤੇ ਯੂਰੀਆ ਪੂਰੀ ਕਰਦੇ ਹਾਂ, ਜੇ ਵੱਧ ਟਾਈਮ 'ਤੇ ਕਰਦੇ ਹਾਂ ਤਾਂ ਝੋਨਾ ਡਿੱਗ ਜਾਂਦਾ। ਉਹੀ ਕੰਮ ਕਣਕ ਦਾ। ਹੁਣ ਮੰਨ ਲਓ ਪਹਿਲੀ ਡੋਜ਼ ਆਪਾਂ ਵੀਹ ਤੋਂ ਪੱਚੀ ਦਿਨਾਂ 'ਤੇ ਦੇਵਾਂਗੇ, ਉਦੋਂ ਮੰਨ ਲਓ ਵੀ ਕਰਾਊਨ ਰੂਟਸ ਵਧੀਆ ਬਣਨਗੀਆਂ, ਅਤੇ ਜਦੋਂ ਯੂਰੀਆ ਦੀ ਜ਼ਰੂਰਤ ਹੋਈ ਮੰਨ ਲਓ ਖੇਤ ਨੂੰ, ਤਾਂ ਉਹਨਾਂ ਦੇ ਜ਼ਮੀਨ ਦੇ ਵਿੱਚ ਆਪਣੀ ਖਾਦ ਪਈ ਹੋਈ ਤਾਂ ਉਹਨੇ ਛੇਤੀ ਲੈ ਲੈਣੀ ਆ, ਕਣਕ ਪੀਲੀ ਨਹੀਂ ਪੈਂਦੀ। ਤਾਂ ਹੁਣ ਵੱਧ ਯੂਰੀਆ ਪਾਉਣ ਨਾਲ ਕੋਈ ਝਾੜ 'ਤੇ ਫਰਕ ਨਹੀਂ ਪੈਂਦਾ ਜ਼ਿਆਦਾ। ਜੇ ਆਪਾਂ ਆਖੀਏ ਹਾਂ, ਕਈ ਜ਼ਿਮੀਂਦਾਰਾਂ ਦੇ ਤਜਰਬੇ ਆ ਵੀ ਜਦੋਂ ਕਣਕ ਨਿਸਾਰੇ 'ਤੇ ਹੁੰਦੀ ਆ ਉਦੋਂ ਜ਼ਿਮੀਂਦਾਰ ਯੂਰੀਆ ਪਾਉਂਦੇ, ਕਹਿੰਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਆ। ਪਰ ਜੇ ਆਪਾਂ ਪਹਿਲਾਂ ਹੀ ਪੰਜ ਪੰਜ ਗੱਟੇ ਚਾਰ ਚਾਰ ਪਾ ਤੇ ਉਸ ਤੋਂ ਬਾਅਦ ਫੇਰ ਨਿਸਾਰੇ 'ਤੇ ਪਾਵਾਂਗੇ ਤਾਂ ਆਪਣਾ ਨੁਕਸਾਨ ਹੋਊਗਾ, ਕਿਉਂਕਿ ਜ਼ਿਆਦਾ ਯੂਰੀਆ ਨੇ ਫਸਲ ਨੂੰ ਝਾੜ ਨਹੀਂ ਦੇਣਾ। ਜ਼ਿਆਦੇ ਮੰਨ ਲਓ ਵੀ ਯੂਰੀਆ ਪਾਉਣ ਨਾਲ ਆਪਣੇ ਫੁਟਾਰ ਹੋ ਜੂ, ਚਲੋ ਹਾਈਟ ਜ਼ਿਆਦਾ ਹੋ ਜੂਗੀ, ਅਤੇ ਉਸ ਤੋਂ ਬਾਅਦ ਕੀ ਹੋਣਾ, ਆਪਣੇ ਖੇਤ ਦੇ ਵਿੱਚ ਜ਼ਿਆਦਾ ਯੂਰੀਆ ਪੈਣ ਨਾਲ ਬਿਮਾਰੀਆਂ ਵੱਧ ਸਕਦੀਆਂ, ਜਿਵੇਂ ਕਣਕ ਡਿੱਗਣ ਦੀ ਸਮੱਸਿਆ ਆ ਸਕਦੀ ਆ, ਤੇਲੇ ਦਾ ਅਟੈਕ ਹੋ ਸਕਦਾ ਜੇ ਗਰਮੀ ਹੋ ਗਈ, ਯੂਰੀਆ ਵੱਧ ਪਾਈ ਹੈ, ਅਤੇ ਹੋਰ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਪੈਦਾ ਕਰ ਲੈਂਦੇ ਆਪਾਂ ਜ਼ਿਆਦਾ ਡੋਜ਼ ਦੇਣ ਨਾਲ। ਤਾਂ ਅਗੇਤੀਆਂ ਬੀਜੀਆਂ ਕਣਕਾਂ ਦੇ ਵਿੱਚ ਤੁਸੀਂ ਤਿੰਨ ਗੱਟੇ ਹੀ ਪਾਓ, ਸਮੇਂ ਸਿਰ ਯੂਰੀਆ ਪੂਰੀ ਕਰ ਦਿਓ, ਕਿਉਂਕਿ ਤੁਹਾਡੀ ਕਣਕ ਪਚਵੰਜਾ ਦਿਨਾਂ 'ਤੇ ਮਤਲਬ ਪਚਵੰਜਾ ਪਚਵੰਜਾ ਕੁ ਦਿਨਾਂ 'ਤੇ ਤੁਸੀਂ ਤੀਸਰੀ ਯੂਰੀਆ, ਅਖੀਰਲੀ ਯੂਰੀਆ ਪੂਰੀ ਕਰ ਦਿਓ, ਤਾਂ ਜੋ ਕਿ ਤੁਹਾਡੀ ਕਣਕ ਕੱਦ ਨੋਰਮਲ ਕਰੇ ਅਤੇ ਮਤਲਬ ਫੁਟਾਰ ਤਾਂ ਪਹਿਲਾਂ ਹੋ ਹੀ ਜਾਣੀ ਆ, ਉਸ ਤੋਂ ਬਾਅਦ ਵੀ ਉਹਦਾ ਡਿੱਗਣ ਦੇ ਚਾਂਸਸ ਘੱਟ ਜਾਣਾ। ਜੇ ਹੁਣ ਆਪਾਂ ਜ਼ਿਆਦਾ ਓਵਰਡੋਜ਼ ਯੂਰੀਆ ਪਾਈ ਗਏ, ਨਾਲੇ ਤਾਂ ਖੇਤ ਖਰਾਬ ਹੁੰਦੇ ਆ, ਨਾਲੇ ਫਾਲਤੂ ਦਾ ਖਰਚਾ, ਅਤੇ ਸਭ ਖਰਚਿਆਂ ਤੋਂ ਕੰਟਰੋਲ ਕਰਕੇ ਹੀ ਆਪਾਂ ਇੱਕ ਵਧੀਆ ਝਾੜ ਲੈ ਸਕਦੇ ਹਾਂ, ਕਿਉਂਕਿ ਝਾੜ ਕਿਸੇ ਯੂਰੀਆ ਜਾਂ ਕਿਸੇ ਪ੍ਰੋਡਕਟ 'ਤੇ ਨਹੀਂ ਹੈਗਾ ਡਿਪੈਂਡ ਵੀ ਜੇ ਆਪਾਂ ਆਖੀਏ ਕੋਈ ਫੁਟਾਰ ਲਈ ਕੋਈ ਚੀਜ਼ ਪਾ ਦਈਏ, ਉਹ ਚੀਜ਼ਾਂ ਨਾਲ ਫੁਟਾਰ ਨਾਲ ਜਾਂ ਹੋਰ ਚੀਜ਼ਾਂ ਨਾਲ ਝਾੜ ਨਹੀਂ ਵੱਧਦਾ। ਝਾੜ ਵਧਣਾ ਮੌਸਮ 'ਤੇ, ਚੰਗਾ ਮੌਸਮ ਮਿਲ ਗਿਆ ਜੇ ਨਿਸਾਰੇ ਟਾਈਮ। ਹੁਣ ਤੁਸੀਂ ਇਸ ਵਾਰ ਪਹਿਲੀਆਂ 'ਚ ਅਗੇਤੀ ਕਣਕਾਂ ਬਹੁਤ ਬੀਜੀਆਂ ਸੀ, ਪਰ ਅਗੇਤਾ ਹੀ ਅਗੇਤੀ ਗਰਮੀ ਪੈਣ ਕਰਕੇ ਕਣਕਾਂ ਕਿਤੇ ਨਾਲੀ ਚੜ੍ਹ ਲਈ, ਕਿਤੇ ਕਿਸੇ ਕਿਸੇ ਏਰੀਏ ਦੇ ਵਿੱਚ ਤਾਂ ਨਿਸਾਰਾ ਹੀ ਕਰੀ ਜਾਂਦੀਆਂ ਕਣਕਾਂ। ਉਹਦਾ ਕਾਰਨ ਕੀ ਹੈ? ਮੌਸਮ। ਮੌਸਮ ਦੀ ਖੇਡ ਹੈ, ਪਰ ਆਪਾਂ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ, ਸਹੀ ਸਮੇਂ ਸਿਰ ਖਾਦਾਂ ਵਗੈਰਾ ਸਹੀ ਸਮੇਂ ਸਿਰ ਪਾਉਂਦੇ ਰਹਿਣਾ ਚਾਹੀਦਾ ਅਤੇ ਜਿਹੜੀ ਚੀਜ਼ ਦੀ ਜ਼ਰੂਰਤ ਆ। ਹੁਣ ਕਈ ਜ਼ਿਮੀਂਦਾਰਾਂ ਦੀਆਂ ਕਣਕਾਂ ਪੀਲੀਆਂ ਪਈਆਂ, ਉਹਨਾਂ ਨੂੰ ਪੁੱਛੀ ਤਾਂ ਉਹਨਾਂ ਨੇ ਹਜੇ ਸੈਕਿੰਡ ਡੋਜ਼ ਯੂਰੀਆ ਨਹੀਂ ਦਿੱਤੀ, ਪਾਣੀ ਲੱਗੇ ਨੂੰ ਦਸ ਦਸ ਦਿਨ ਹੋ ਗਏ, ਮਤਲਬ ਪੈਰ ਵੀ ਦਸ ਦਸ ਦਿਨ ਪਹਿਲਾਂ ਪਾਣੀ ਲੱਗੇ ਨੂੰ ਹੋ ਗਏ, ਫਿਰ ਵੀ ਹਜੇ ਤੱਕ ਸੈਕਿੰਡ ਡੋਜ਼ ਨਹੀਂ ਦਿੱਤੀ। ਤਾਂ ਜਿਹੜੀ ਪਚਵੰਜਾ ਦਿਨਾਂ ਦੇ ਵਿੱਚ ਯੂਰੀਆ ਤੁਸੀਂ ਜਿੰਨੀ ਵੀ ਦੇਣੀ ਹੈ ਪਚਵੰਜਾ ਦਿਨਾਂ ਦੇ ਵਿੱਚ ਪਾਓ, ਤਾਂ ਜੋ ਕਿ ਤੁਹਾਡੀ ਕਣਕ ਫੁਟਾਰ ਸੋਹਣੀ ਕਰੇ। ਤਾਂ ਉਮੀਦ ਕਰਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ। ਇੱਕ ਵਾਰ ਰਿਪੀਟ ਕਰ ਦਿੰਦੇ ਹਾਂ ਗੱਲ ਵੀ ਤੁਸੀਂ ਤਿੰਨ ਗੱਟੇ ਅਗੇਤੀ ਬੀਜੀਆਂ ਕਣਕਾਂ ਡੀ ਵੀ ਡਬਲਯੂ ਤਿੰਨ ਸੌ ਤਿੰਨ, ਦੋ ਸੌ ਬਾਈ, ਇੱਕ ਸੌ ਸਤਾਸੀ ਅਤੇ ਤਿੰਨ ਸੌ ਸਤਾਈ ਜੋ ਵੀ ਵਰਾਇਟੀਆਂ ਨੇ, ਇੱਕ ਸੌ ਸਤਾਸੀ ਦੇ ਵਿੱਚ ਤਾਂ ਤੁਸੀਂ ਲਗਭਗ ਯੂਰੀਆ ਘੱਟ ਹੀ ਰੱਖੋ, ਕਿਉਂਕਿ ਉਹਦੀ ਡਿੱਗਣ ਦੀ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੈ ਲਾਸਟ ਦੇ ਵਿੱਚ। ਅਤੇ ਜੇ ਕਣਕ ਡਿੱਗ ਗਈ ਫਿਰ ਤੁਹਾਡਾ ਸਾਰੀ ਮਿਹਨਤ ਬੇਕਾਰ, ਕਿਉਂਕਿ ਫਿਰ ਪੰਜ ਤੋਂ ਦਸ ਮਣ ਤੱਕ ਝਾੜ ਕਿਤੇ ਨਹੀਂ ਗਿਆ, ਝਾੜ ਨੇ ਬਹੁਤ ਜ਼ਿਆਦਾ ਡਾਊਨ ਜਾਂਦੇ ਜੇ ਕਣਕ ਡਿੱਗ ਜੇ। ਤਾਂ ਇਹਨਾਂ ਵਰਾਇਟੀਆਂ ਦੇ ਵਿੱਚ ਤੁਸੀਂ ਪਚਵੰਜਾ ਕੁ ਦਿਨਾਂ 'ਤੇ ਯੂਰੀਆ ਪੂਰੀ ਕਰਨੀ ਹੈ। ਜੇ ਤੁਹਾਨੂੰ ਖੇਤ ਦੀ ਮਤਲਬ ਕਣਕ ਦੀ ਫੁਟਾਰ ਵਗੈਰਾ ਗਰੋਥ ਸਾਰਾ ਕੁਛ ਵਧੀਆ ਲੱਗਦੀ, ਤੁਸੀਂ ਢਾਈ ਗੱਟੇ, ਅਤੇ ਨਹੀਂ ਲਾਸਟ ਤਿੰਨ। ਜੇ ਉਸ ਤੋਂ ਹੱਦ ਜੇ ਤੁਹਾਨੂੰ ਕਿਤੇ ਹਲਕੀ ਫੁਲ ਹਲਕੀ ਲੱਗਦੀ ਹੈ ਕਣਕ ਤਾਂ ਸਾਢੇ ਤਿੰਨ ਕਰ ਸਕਦੇ ਹੋ, ਪਰ ਐਕਸਟਰਾ ਖਰਚੇ ਤੋਂ ਬਚੋ, ਐਕਸਟਰਾ ਯੂਰੀਆ ਖੇਤ 'ਚ ਪਾਉਣ ਦਾ ਕੋਈ ਫਾਇਦਾ ਨਹੀਂ। ਬਾਅਦ ਦੇ ਵਿੱਚ ਆਪਾਂ ਕਹਿੰਦੇ ਸਰਕਾਰ ਯੂਰੀਆ ਨਹੀਂ ਦੇਈ ਜਾਂਦੀ, ਇਹ ਨਹੀਂ ਕਰੀ ਜਾਂਦੀ। ਹੁਣ ਜਿਹੜੇ ਜ਼ਿਮੀਂਦਾਰ ਦੇ ਦਸ ਕਿੱਲੇ ਉਹਦੇ ਵਿੱਚ ਤੀਹ ਗੱਟਿਆਂ ਨਾਲ ਸਰਨਾ, ਉੱਥੇ ਪੰਜਾਹ ਪਾਈ ਜਾਂਦਾ ਉਹ, ਮਤਲਬ ਪੰਜ ਗੱਟੇ ਕਿੱਲੇ ਦੇ, ਚਾਰ ਪੰਜ ਯੂ ਕਣਕ ਦੇ ਵਿੱਚ।
ਤੇ ਉਹੀ ਚੀਜ਼ ਹੈ, ਮੈਂ ਆਪਣੇ ਖੇਤ ਦੇ ਵਿੱਚ ਪੰਤਾਲੀ ਕਿੱਲੋ ਵਾਲਾ ਗੱਟਾ ਤਿੰਨ ਡੋਜ਼ ਹੀ ਪਾਉਣੇ ਆਪਾਂ ਸਿਰਫ ਹਰ ਵਾਰ, ਤੇ ਐਦੂ ਉੱਪਰ ਐਕਸਟਰਾ ਕਦੇ ਕਣਕ ਨਹੀਂ ਪਾਈ, ਸੌਰੀ ਯੂਰੀਆ ਨਹੀਂ ਪਾਈ। ਤੇ ਜ਼ਿਆਦਾ ਯੂਰੀਆ ਦੇ ਮੰਨ ਲਓ ਵੀ ਨੁਕਸਾਨ ਹੀ ਨੁਕਸਾਨ ਨੇ, ਕੋਈ ਫਾਇਦਾ ਹੈ ਨਹੀਂ। ਤਾਂ ਉਮੀਦ ਕਰਦਾ ਵੀਡੀਓ ਪਸੰਦ ਆਊ। ਵੀਡੀਓ ਪਸੰਦ ਆਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ।